ਹੋਰ ਲੈ ਇਹਨੂੰ।
ਆ ਜਾ, ਛੇਤੀ ਲੰਘਿਆ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਇਨਕਲਾਬ, ਇਨਕਲਾਬ।
ਪਾ ਦੇ ਪਾ ਦੇ ਪਾ ਦੇ, ਹੁਣ ਕੱਲੇ ਮਿੱਟੀ ਸਿੱਟ ਦੇ।
ਹੋਰ ਖੁੱਲ ਜਾਓ ਬਾਈ ਜੀ, ਹੁਣ ਪਿੱਛੇ ਹੋ ਜਾ, ਫੋਟੋ ਆ ਜਾਣੀ ਸਾਰਿਆਂ ਦੀ। ਖੁੱਲ ਜਾਓ, ਖੁੱਲ ਜਾਓ, ਖੁੱਲ ਜਾਓ। ਇੱਕ ਮਿੰਟ ਬਾਈ, ਥੋੜਾ ਤੁਸੀਂ ਲੈ ਲਈ ਨਾ?
ਹਾਂ।
ਬਸ ਠੀਕ।
ਠੀਕ ਹੈ, ਠੀਕ, ਪਹਿਲਾਂ ਮੱਥਾ ਟੇਕ ਲਓ। ਐਮਐਲਏ ਡਾਕਟਰ ਚਰਨਜੀਤ ਸਿੰਘ ਜਲੰਧਰ ਜਿਮਨੀ ਚੋਣਾਂ 'ਚ ਜਿੱਤ ਪ੍ਰਾਪਤ ਕਰਨ ਉਪਰੰਤ ਚਮਕੌਰ ਸਾਹਿਬ ਦੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਪਹੁੰਚੇ ਨੇ, ਜਿੱਥੇ ਕਿ ਵਰਕਰਾਂ ਵੱਲੋਂ ਫੁੱਲਾਂ ਦੀ ਵਰਖਾ ਤੇ ਵਧਾਈ ਦਿੱਤੀ ਗਈ ਤੇ ਉਹਨਾਂ ਵੱਲੋਂ ਹੁਣ ਗੁਰੂ ਘਰ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਲਾਈਵ ਤਸਵੀਰਾਂ ਤੇ ਦੇਖ ਸਕਦੇ ਹੋ।
ਦੇਖ ਸਕਦੇ ਹੋ ਵੱਡੀ ਗਿਣਤੀ ਪਾਰਟੀ ਵਰਕਰ ਤੇ ਅਹੁਦੇਦਾਰ ਨਾਲ ਹਨ, ਜਿਨ੍ਹਾਂ ਵੱਲੋਂ ਅੱਜ ਜਲੰਧਰ ਜਿਮਨੀ ਚੋਣ ਦੇ ਜਿੱਤ ਪ੍ਰਾਪਤ ਕਰਨ ਦੀ ਖੁਸ਼ੀ ਦੇ ਵਿੱਚ, ਜੋ ਕਿ ਜਲੰਧਰ ਜਿਮਨੀ ਚੋਣ 'ਚ ਸੈਂਤੀ ਹਜ਼ਾਰ ਤੋਂ ਵੱਧ ਵੋਟ ਦੀ ਲੀਡ ਨਾਲ ਜਲੰਧਰ ਤੋਂ ਚੋਣ ਜਿੱਤੇ ਹਨ, ਜਿਸ ਦੇ ਲਈ ਉਹ ਚਮਕੌਰ ਸਾਹਿਬ ਗੁਰੂ ਘਰ ਵਿੱਚ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਪਹੁੰਚੇ ਨੇ, ਜਿੱਥੇ ਗੁਰੂ ਘਰ ਪਹੁੰਚ ਕੇ ਉਹਨਾਂ ਵੱਲੋਂ ਸ਼ੁਕਰਾਨਾ ਕੀਤਾ ਜਾਵੇਗਾ। ਪੰਜਾਬ ਸਰਕਾਰ ਦੇ ਇੱਕ ਐਮ ਐਲ ਏ ਜਿਸ ਦੇ ਵੱਲੋਂ ਸੀਤਲ ਅੰਗੁਰਾਲ, ਜਿਸ ਦੇ ਵੱਲੋਂ ਅਸਤੀਫਾ ਦੇ ਕੇ ਬੀਜੇਪੀ 'ਚ ਸ਼ਾਮਲ ਹੋ ਗਏ ਸੀ, ਉਪ ਚੁਣਾਵ ਜੋ ਜਲੰਧਰ ਤੋਂ ਹੋਏ ਹਨ, ਜਿੱਥੇ ਕਿ ਅੱਜ ਦਸ ਤਰੀਕ ਨੂੰ ਵੋਟਾਂ ਪਈਆਂ ਸਨ। ਦਸ ਤਰੀਕ ਤੋਂ ਵੋਟਾਂ ਤੋਂ ਬਾਅਦ ਅੱਜ ਤੇਰਾਂ ਤਰੀਕ ਦਾ ਜੋ ਰਿਜ਼ਲਟ ਦਾ ਦਿਨ ਸੀ, ਜਿਸ ਦੇ ਵਿੱਚ ਉਹਨਾਂ ਨੇ ਸੈਂਤੀ ਹਜ਼ਾਰ ਤੋਂ ਵੱਧ ਵੋਟਾਂ ਲੈ ਕੇ ਲੀਡ ਪ੍ਰਾਪਤ ਕਰਕੇ ਜਿੱਤ ਪ੍ਰਾਪਤ ਕੀਤੀ ਹੈ, ਜਿਸ ਦਾ ਸ਼ੁਕਰਾਨਾ ਗੁਰੂ ਘਰ ਨਤਮਸਤਕ ਹੋਣ ਦੇ ਲਈ ਐਮ ਐਲ ਏ ਡਾਕਟਰ ਚਰਨਜੀਤ ਤੇ ਵੱਖ-ਵੱਖ ਦਰਜਾ ਬਦਰਜਾ ਅਹੁਦੇਦਾਰ ਤੇ ਹੋਰ ਪੰਚ ਸਰਪੰਚ ਲੰਬੜਦਾਰ ਉਹਨਾਂ ਦੇ ਨਾਲ ਪਹੁੰਚ ਰਹੇ ਨੇ ਤੇ ਗੁਰੂ ਘਰ ਸ਼ੁਕਰਾਨਾ ਕਰਨ ਐਮ ਐਲ ਏ ਡਾਕਟਰ ਚਰਨਜੀਤ ਦੇ ਨਾਲ ਵੱਖ-ਵੱਖ ਪਿੰਡਾਂ ਦੇ ਆਗੂ ਅਹੁ- ਅਹੁਦੇਦਾਰ ਨਾਲ ਹਨ, ਜਿਨ੍ਹਾਂ ਵੱਲੋਂ ਇਸ ਜਿੱਤ ਪ੍ਰਾਪਤ ਕਰਨ ਉਪਰੰਤ ਗੁਰੂ ਘਰ ਸ਼ੁਕਰਾਨਾ ਕਰਨ ਪਹੁੰਚ ਰਹੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਵੱਲੋਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਰਕਰ ਅਹੁਦੇਦਾਰ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ। ਗੁਰੂ ਘਰ ਗੁਰੂ ਘਰ ਪਹੁੰਚ ਰਹੇ ਨੇ ਗੁਰਦੁਆਰਾ ਸਾਹਿਬ, ਜਿੱਥੇ ਕਿ ਗੁਰੂ ਘਰ ਨਤਮਸਤਕ ਹੋ ਕੇ ਉਹਨਾਂ ਵੱਲੋਂ ਸ਼ੁਕਰਾਨਾ ਕੀਤਾ ਜਾਵੇਗਾ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੀਆਂ ਤਸਵੀਰਾਂ ਨੇ। ਐਮ ਐਲ ਏ ਡਾਕਟਰ ਚਰਨਜੀਤ ਜੋ ਕਿ ਚਮਕੌਰ ਸਾਹਿਬ ਦੇ ਵਰਕਰਾਂ ਦੇ ਨਾਲ ਗੁਰੂ ਘਰ ਨਤਮਸਤਕ ਹੋਣਗੇ। ਪਿੱਛੇ ਪਿੱਛੇ ਹੋ ਜਾਓ ਮਾੜੇ ਜਿਹੇ, ਪਿੱਛੇ ਪਿੱਛੇ ਹੋ ਜਾਓ। ਪੂਰੇ ਉੱਧਰ ਚੱਲ ਜਾ ਪਿੱਛੇ।
ਜਿੱਤ ਦੀ ਖੁਸ਼ੀ ਦੇ ਵਿੱਚ ਦੱਸੋ ਜੀ। ਗ੍ਰੰਥੀ ਸਿੰਘ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ। ਜਲੰਧਰ ਜਿਮਨੀ ਚੋਣ 'ਚ ਜਿੱਤ ਪ੍ਰਾਪਤ ਕਰਨ ਤੇ ਉਹਨਾਂ ਵੱਲੋਂ ਇਹ ਸ਼ੁਕਰਾਨਾ ਕਰਨ ਦੇ ਲਈ ਪਹੁੰਚੇ ਨੇ, ਜਿੱਥੇ ਕਿ ਪਾਰਟੀ ਦੇ ਅਹੁਦੇਦਾਰ
ਗੁਰੂ ਨਾਨਕ ਦੇਵ ਜੀ ਧੰਨ ਨਾਨਕ ਜੀ ਆਪ ਦਾ ਭਾਈ ਸਤਿਗੁਰੂ ਜੀ ਦਾ ਬਚਨਾਂ ਦਾ ਅਸਰ ਗੁਰੂ ਨਾਨਕ ਦੇਵ ਜੀ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਾਠ ਦਾ ਧਿਆਨ ਕਰਕੇ ਬੋਲੋ ਜੀ।
ਤੇ ਚੱਲਿਓ ਜੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪ ਜੀ ਦੇ ਨਕਸ਼ੇ ਜੀ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਪਿਆਰੇ ਭਾਈ ਮਨੀ ਸਿੰਘ ਜੀ, ਪਿਆਰੇ ਭਾਈ ਮਹਿੰਦਰ ਸਿੰਘ ਜੀ, ਪਿਆਰੇ ਭਾਈ ਸ਼ਰਨ ਸਿੰਘ ਜੀ, ਧੰਨ ਧੰਨ ਚਮਕੌਰ ਸਾਹਿਬ ਭਾਈ ਅਜਮੇਰ ਸਿੰਘ ਜੀ, ਪਿਆਰੇ ਭਾਈ ਜੀ ਸਥਾਨ ਗੁਰਦੁਆਰਾ ਸ੍ਰੀ ਕਮਲਗੜ੍ਹ ਸਾਹਿਬ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਵਿਚਾਰ ਕਰਨੀ ਸ੍ਰੀ ਸਾਹਿਬ ਸ੍ਰੀ ਆਪ ਦਾ ਪਾਤਸ਼ਾਹ ਜੀ ਆਪ ਦਾ ਪਾਤਸ਼ਾਹ ਸਾਹਿਬ ਕਿਰਪਾ ਕਰਨੀ। ਅੰਗ ਸੰਗ ਹੋ ਕੇ ਸਹਾਇਤਾ ਕਰਨੀ ਤੇ ਧੰਨ ਨਾਨਕ ਦੇਵ ਜੀ ਕਿਰਪਾ ਕਿਰਪਾ ਕਰਨੀ ਪਾਤਸ਼ਾਹ ਜੀ ਆਪਣੇ ਜੀਵਨ ਦੇ ਵਿੱਚ ਚੜ੍ਹਦੀ ਕਲਾ ਬਖਸ਼ਣੀ, ਆਪਣੇ ਬਾਕੀ ਪਿਆਰੇ ਗੁਰੂ ਨਾਨਕ ਆਪਣੀ ਸੇਵਾ ਨਾਲ ਕੀਤਾ ਹੋਵੇ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕੀ ਬਹਿ ਜਾਓ, ਬਹਿ ਜਾਓ, ਤੇ ਬਹਿ ਜਾਓ।
ਜਿੱਥੇ ਕਿ ਅੱਜ ਐਮਐਲਏ ਡਾਕਟਰ ਚਰਨਜੀਤ ਉਹਨਾਂ ਦੇ ਨਾਲ ਸਮੂਹ ਅਧਿਕਾਰੀ ਨੇ। ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਜਿੱਥੇ ਕਿ ਗੁਰੂ ਘਰ ਨਤਮਸਤਕ ਹੋਣ ਦੇ ਲਈ ਆਮ ਆਦਮੀ ਪਾਰਟੀ ਵੱਲੋਂ ਜਲੰਧਰ ਜਿਮਨੀ ਚੋਣਾਂ 'ਚ ਜਿੱਤ ਪ੍ਰਾਪਤ ਕਰਨ ਦੀ ਖੁਸ਼ੀ ਦੇ ਵਿੱਚ ਗੁਰੂ ਘਰ ਨਤਮਸਤਕ ਹੋਣ ਦੇ ਲਈ ਸ੍ਰੀ ਚਮਕੌਰ ਸਾਹਿਬ ਤੋਂ ਐਮਐਲਏ ਡਾਕਟਰ ਚਰਨਜੀਤ ਆਪਣੇ ਪਾਰਟੀ ਵਰਕਰਾਂ ਤੇ ਅਹੁਦੇਦਾਰਾਂ ਦੇ ਨਾਲ ਪਹੁੰਚੇ ਨੇ ਤੇ ਉਹਨਾਂ ਵੱਲੋਂ ਗੁਰੂ ਘਰ ਦਾ ਸ਼ੁਕਰਾਨਾ ਕੀਤਾ ਗਿਆ। ਚਲੋ ਐਮਐਲਏ
ਮੂੰਹ ਖੁੱਲ ਜਾ।
ਇੱਥੇ ਖੜ ਕੇ ਇੱਕ ਫੋਟੋ ਵੀ ਖਿਚਾ ਲਿਓ ਅਖਬਾਰਾਂ ਵਾਲੇ। ਇੱਥੇ ਖੜ ਜਾਓ ਬੱਲੋ, ਉੱਥੇ ਖੜ ਜਾਓ, ਫੋਟੋ ਖਿੱਚ ਲਈ ਉਰੇ। ਸਾਰੇ ਇਕੱਠੇ ਹੋ ਜਾਓ।
ਸੈਂਟਰ ਨਹੀਂ ਬਣਦਾ ਨਾ ਜਿਵੇਂ ਹਿਸਾਬ ਦਾ, ਚਾਰ ਬੰਦੇ ਇੱਥੇ ਆ ਜਾਣੇ ਯਾਰ।
ਸੈਂਟਰ ਤਾਂ ਹੁਣ ਤਾਂ ਨਹੀਂ ਆ ਜਾਣ ਦੇ ਬੰਦੇ ਸਾਰੇ, ਹੁਣ ਉੱਥੇ ਖੜ ਜਾਓ।
ਹੂੰ ਇੱਧਰ ਨੂੰ ਆਇਆ ਬਾਈ ਸਾਰਾ।
ਉਹ ਨਹੀਂ ਉੱਧਰ ਵੀ ਹੋਣ,
ਅਰੇ ਉੱਧਰ ਹੈਗੇ ਤਾਂ ਹੈ ਯਾਰ ਪਿੱਛੇ ਯਾਰ ਸੈਂਟਰ।
ਉਹ ਘੱਟ ਹੈ ਯਾਰ, ਤੈਨੂੰ ਕਿਆ ਪਤਾ ਹੈ, ਉਰੇ ਦੋਨੋਂ ਪਿੱਛੇ ਹੈ।
ਮੈਨੂੰ ਨਹੀਂ ਪਤਾ, ਬਾਕੀ ਤੈਨੂੰ ਪਤਾ ਯਾਰ। ਇੱਕ ਮਿੰਟ ਭਾਈ।
ਆ
ਸ਼ਾਮਾਂ ਸਰ, ਸ਼ਾਮਾਂ ਚ ਕਰ ਲੈਂਦੇ ਜੀ।
ਐਮਐਲਏ ਸਾਹਿਬ ਆ ਜਾਓ, ਇੱਥੇ ਹੀ ਕਰ ਲੈਂਦੇ ਜੀ, ਉਰੇ ਆ ਜਾਓ, ਅੱਗੇ ਨੂੰ ਆ ਜਾਓ, ਛਾਵਾਂ ਚ ਆ ਜਾਓ। ਉਹ ਨਹੀਂ
ਪਿੱਛੇ ਹੋ ਗਿਆ।
ਆ ਜਾਓ, ਉੱਥੇ ਨੂੰ ਆ ਜਾਓ, ਆ ਜਾਓ, ਆ ਜਾਓ, ਬਾਹਰ ਚ ਪਾ ਲਿਓ।
ਇੱਥੇ ਆ ਜਾਓ, ਨਾਲੇ ਪਿੱਛੇ ਖੜ ਜਾਣਗੇ, ਇੱਥੇ ਖੜ ਜਾਓ।
ਨਾਲੇ ਪਿੱਛੇ ਬੈਕਗ੍ਰਾਉਂਡ ਆ ਜਾਵੇ।
ਹੂੰ ਬਸ। ਐਮਐਲਏ ਸਾਹਿਬ, ਅੱਜ ਤੁਸੀਂ ਚਮਕੌਰ ਸਾਹਿਬ ਨਤਮਸਤਕ ਹੋਣ ਦੇ ਲਈ ਆਏ ਆ, ਸਰਕਾਰ ਵੱਲੋਂ ਇੱਕ ਵੱਡੀ ਲੀਡ ਪ੍ਰਾਪਤ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ
ਦੇਖੋ ਜੀ, ਇੱਕ ਬਹੁਤ ਵੱਡੀ ਜਿਹੜੀ ਜਿੱਤ ਹੈ ਉਹ ਆਮ ਆਦਮੀ ਪਾਰਟੀ ਨੂੰ ਜਲੰਧਰ ਵੈਸਟ 'ਚ ਮਿਲੀ ਹੈ ਤੇ ਉਹਦੇ ਲਈ ਗੁਰੂ ਸਾਹਿਬ ਦਾ, ਸਾਹਿਬਜ਼ਾਦਿਆਂ ਦਾ ਸ਼ੁਕਰਾਨਾ ਕਰਨ ਇੱਥੇ ਅਸੀਂ ਅੱਜ ਅੱਜ ਪਹੁੰਚੇ ਹਾਂ, ਕਿਉਂਕਿ ਇਹ ਜੋ ਸੀਟ ਸੀ ਅੱਜ ਅੱਜ ਪਾਰਟੀ ਦੇ ਵਿਕਾਰ ਦਾ ਸਵਾਲ ਬਣੀ ਹੋਈ ਸੀ। ਵਿਰੋਧੀ ਜਿਹੜੀ ਹੈ ਉਹ ਬਹੁਤ ਸਵਾਲ ਚੁੱਕ ਰਹੇ ਸੀ। ਅੱਜ ਹੁਣ ਬਾਜਵਾ ਸਾਹਿਬ ਨੂੰ ਸੋਚਣਾ ਪੈਣਾ ਕਿ ਉਹ ਕਿੱਦਾਂ ਦੀ ਆਪਣੀ ਮੰਜੀ ਥੱਲੇ ਉਹ ਜਿਹੜਾ ਹੈਗਾ ਸੋਟਾ ਮਾਰਨ ਔਰ ਦੇਖਣ ਕਿ ਉਹਨਾਂ ਦਾ ਵਿਕਾਰ ਕਿੱਥੇ ਅੱਜ ਖੜਾ, ਕਿਉਂਕਿ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਤੇ ਬਹੁਤ ਵੱਡੇ ਜਿਹੜੇ ਵਿਕਾਰ ਦੇ ਇਲਜ਼ਾਮ ਲਾਏ ਸੀ ਤੇ ਅੱਜ ਉਹਨਾਂ ਨੂੰ ਆਪਣਾ ਜਿਹੜਾ ਹੈਗਾ ਵਿਕਾਰ ਹੈ ਉਹ ਲੱਭਣਾ ਪੈਣਾ।
ਜੀ?
ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਹੈ। ਮੈਂ ਅਕਾਲ ਪੁਰਖ ਦਾ ਬਹੁਤ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਆਮ ਆਦਮੀ ਪਾਰਟੀ ਨੂੰ ਇੱਕ ਬਹੁਤ ਵੱਡੀ ਜਿੱਤ ਦਿੱਤੀ ਹੈ, ਕਿਉਂਕਿ ਆ ਹੁਣ ਜਦੋਂ ਪਾਰਲੀਮੈਂਟ ਚੋਣਾਂ 'ਚ ਜਿਹੜੇ ਬੀਜੇਪੀ, ਕਾਂਗਰਸੀ ਸਾਰੇ ਹੀ, ਖਾਸ ਤੌਰ ਤੇ ਸਾਬਕਾ ਮੁੱਖ ਮੰਤਰੀ ਜਿਹੜੇ ਕਿ ਇੱਕ ਜਿੱਤ ਪ੍ਰਾਪਤ ਉਹਨਾਂ ਨੇ ਕੀਤੀ, ਉਹ ਸੋਚਦੇ ਸੀ ਕਿ ਮੈਂ ਰੱਬ ਬਣ ਚੁੱਕਿਆ, ਪਰ ਅੱਜ ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹਨਾਂ ਦਾ ਵਿਕਾਰ ਕਿੱਥੇ ਖੜਾ। ਅੱਜ ਕਾਂਗਰਸ ਉੱਥੇ ਤੀਜੇ ਸਥਾਨ ਤੇ ਜਿਹੜੀ ਹੈ ਪਹੁੰਚ ਗਈ ਹੈ। ਸੋ ਮੈਂ ਸਾਰੀ ਸਾਰੇ ਵੋਟਰਾਂ ਦਾ, ਜਲੰਧਰ ਦੇ ਸਾਰੇ ਹੀ ਜਿੰਨੇ ਵੀ ਵੋਟਰ ਨੇ, ਸੂਝਵਾਨ ਵੋਟਰਾਂ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਉੱਥੇ ਹੀ ਇੱਕ ਵਾਰ ਫੇਰ ਸ਼ੁਕਰਾਨਾ ਕਰਦਾ ਅਕਾਲ ਪੁਰਖ ਦਾ।
ਯਾਰ ਚੁੱਪ ਕਰਾ ਦੋ। ਐਮਐਲਏ ਸਾਹਿਬ, ਸਾਬਕਾ ਮੁੱਖ ਮੰਤਰੀ ਜੋ ਚਮਕੌਰ ਸਾਹਿਬ ਤੋਂ, ਜਿਨ੍ਹਾਂ ਨਾਲ ਤੁਸੀਂ ਇਲੈਕਸ਼ਨ ਲੜੇ ਹੋ, ਜਲੰਧਰ ਤੋਂ ਮੈਂਬਰ ਪਾਰਲੀਮੈਂਟ ਬਣਿਆ, ਉਹਨਾਂ ਵੱਲੋਂ ਉੱਥੇ ਕੀਤਾ ਗਿਆ ਵੀ ਦੜਾ ਸੱਟਾ ਤੇ ਨਸ਼ਾ ਬੰਦ ਕਰਾਂਗਾ, ਉਹਨਾਂ ਵੱਲੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੂੰ ਦੇਖੋ, ਉਹਨਾਂ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਕਿ ਪੰਦਰਾਂ ਸਾਲ ਉਹ ਇੱਥੇ ਰਹੇ ਆ, ਉਦੋਂ ਉਹਨਾਂ ਨੇ ਕਿਹੜਾ ਨਸ਼ਾ ਪਾ, ਉਹਨਾਂ ਨੇ ਤਾਂ ਨਸ਼ੇ ਚਲਾਏ। ਪਹਿਲਾਂ ਸਾਡੇ ਹਲਕੇ 'ਚ ਕੋਈ ਨਸ਼ਾ ਨਹੀਂ ਸੀ ਹੁੰਦਾ, ਕੋਈ ਮਾਫੀਆ ਨਹੀਂ ਸੀ ਹੁੰਦਾ। ਉਹ ਪੰਦਰਾਂ ਸਾਲ ਰਹੇ ਔਰ ਉਹ ਨਸ਼ਾ ਨਾਲ ਲੈ ਕੇ ਆਏ ਔਰ ਬੜੀ ਬੁਲੰਦੀ ਤੇ ਉਹਨਾਂ ਨੇ ਨਸ਼ਾ ਜਿਹੜਾ ਪਹੁੰਚਾਇਆ ਸੀ। ਪਰ ਅੱਜ ਮੈਂ ਇਹ ਕਹਿ ਸਕਦਾ ਕਿ ਅੱਜ ਸਾਡੇ ਹਲਕੇ 'ਚ ਨਸ਼ਾ ਘਟਿਆ, ਮੈਂ ਇਹ ਨਹੀਂ ਕਹਿੰਦਾ ਖਤਮ ਹੋ ਗਿਆ, ਬਹੁਤ ਘਟਿਆ, ਪੰਜਾਹ ਪਰਸੈਂਟ ਨਸ਼ਾ ਘਟ ਗਿਆ। ਔਰ ਜਿਹੜਾ ਰੇਤਾ ਮਾਫੀਆ ਸੀ, ਜਿਸ ਦੇ ਉਹ ਸਰਗਨਾ ਸੀ, ਉਹਨਾਂ ਦੇ ਪਰਿਵਾਰਾਂ ਕੋਲ ਪਰਿਵਾਰ ਕੋਲੋਂ ਕਰੋੜਾਂ ਰੁਪਇਆ ਜਿਨ੍ਹਾਂ ਤੋਂ ਲੱਭਿਆ ਸੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ, ਅੱਜ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਹ ਹਲਕੇ 'ਚ ਹੁਣ ਮਾਫੀਆ, ਰੇਤਾ ਮਾਫੀਆ ਬਿਲਕੁਲ ਖਤਮ ਹੈ। ਲੋਕਾਂ ਨੂੰ ਸਭ ਤੋਂ ਸਸਤਾ ਮੇਰੇ ਖਿਆਲ ਅੱਜ ਤੱਕ ਸਾਢੇ ਪੰਜ ਰੁਪਏ ਫੁੱਟ ਦੇ ਹਿਸਾਬ ਨਾਲ ਰੇਤਾ ਮਿਲ ਰਿਹਾ। ਕੋਈ ਵੀ ਜਾ ਕੇ, ਉਹ ਆਪ ਵੀ ਜੇ ਉਹਨਾਂ ਨੇ ਹੋਰ ਕੋਠੀ ਪਾਣੀ ਹੈ, ਉਹ ਵੀ ਆ ਕੇ ਇੱਥੋਂ ਰੇਤਾ ਲੈ ਸਕਦਾ।
ਠੀਕ।
ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਕਿੱਦਾਂ ਦੇਖਦੇ ਆ ਤੁਸੀਂ ਜਿਹੜੀ ਇਹ ਲੋਕਾਂ ਵੱਲੋਂ ਫਤਵਾ ਦਿੱਤਾ ਗਿਆ? ਪਹਿਲਾਂ ਕਿੰਤੂ ਪਰੰਤੂ ਕੀਤਾ ਜਾਂਦਾ ਸੀ ਸਰਕਾਰ ਦੀ ਪਾਲਿਸੀਜ਼ ਨੂੰ ਲੈ ਕੇ, ਹੁਣ ਕਿੱਦਾਂ ਲੱਗਦਾ ਵੀ ਜਿਹੜੀ ਇਹ ਜਿੱਤ ਆ, ਉਹ ਜਿਹੜਾ ਕਿੰਤੂ ਪਰੰਤੂ ਵਿਰੋਧੀਆਂ ਵੱਲੋਂ ਕੀਤਾ ਜਾ ਰਿਹਾ ਸੀ, ਉਹਦੇ ਉੱਤੇ ਲੱਗੇਗਾ, ਹੁਣ ਸਟਾਪ ਲੱਗੇਗਾ?
ਦੇਖੋ ਜੀ, ਜਿਹੜੀ ਜਨਤਾ ਹੈ ਉਹ ਸਰਵੋੱਚਮ ਹੈ। ਅੱਜ ਜਨਤਾ ਨੇ ਦੱਸਤਾ ਹੈ ਕਿ ਜੋ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਸਵਾ ਦੋ ਢਾਈ ਸਾਲ ਚ ਲੋਕਾਂ ਦੇ ਕੰਮ ਕੀਤੇ ਹੈ, ਚਾਹੇ ਉਹ ਛੇ ਸੌ ਯੂਨਿਟ ਬਿਜਲੀ ਮਾਫ ਕਰਨ ਦੀ ਗੱਲ ਹੋਵੇ, ਚਾਹੇ ਕਿਸਾਨੀ ਨੂੰ ਪ੍ਰਫੁੱਲਿਤ ਕਰਨ ਲਈ ਅੱਠ ਘੰਟੇ ਨਹੀਂ ਬਾਰਾਂ ਬਾਰਾਂ ਘੰਟੇ ਦਿਨ 'ਚ ਉਹ ਵੀ ਬਿਜਲੀ ਦੇਣ ਦੀ ਗੱਲ ਹੋਵੇ, ਚਾਹੇ ਤਰਤਾਲੀ ਹਜ਼ਾਰ ਨੌਕਰੀਆਂ ਦੀ ਗੱਲ ਹੋਵੇ, ਚਾਹੇ ਸੋਲਾਂ ਤੋਂ ਵੱਧ ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਹੋਵੇ, ਇਮਾਨਦਾਰੀ ਨਾਲ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਸਰਕਾਰ ਚਲਾਈ ਹੈ। ਔਰ ਅੱਜ ਲੋਕਾਂ ਨੇ ਉਹਨਾਂ ਦਾ ਇਹ ਜਿਹੜਾ ਫਤਵਾ ਜਲੰਧਰ ਦਾ ਦੇ ਕੇ ਉਸ ਤੇ ਮੋਹਰ ਲਗਾਤੀ ਹੈ ਔਰ ਜਿਹੜੇ ਵਿਰੋਧੀ ਹੈ ਉਹਨਾਂ ਦੇ ਮੂੰਹ ਬੰਦ ਹੋ ਚੁੱਕੇ ਹੈ। ਇਹ ਜਿਹੜੇ ਆਪਣੇ ਜਾਖੜ ਸਾਹਿਬ ਬੋਲਦੇ ਸੀ, ਪਹਿਲਾਂ ਤਾਂ ਉਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਪਹਿਲਾਂ ਤਾਂ ਕਾਂਗਰਸ ਦੀ ਸਪੋਰਟ ਕਰਦੇ ਹੋ, ਹੁਣ ਤੁਸੀਂ ਬੀਜੇਪੀ ਦੀ ਬੋਲੀ ਬੋਲਦੇ ਹੋ, ਜਿਹਨੂੰ ਤੁਸੀਂ ਗਾਲਾਂ ਕੱਢਦੇ ਸੀ ਮੋਦੀ ਨੂੰ, ਅੱਜ ਉਹ ਤੁਹਾਡਾ ਹਰਮਨ ਪਿਆਰਾ ਹੋ ਗਿਆ। ਸੋ ਇਹਨਾਂ ਦਲ ਬਦਲੂਆਂ ਦਾ ਜਿਹੜਾ ਹੈਗਾ ਉਹਨਾਂ ਨੂੰ ਆਪਣਾ ਵਿਕਾਰ ਆਪਣੇ ਸਾਹਮਣੇ ਦਿਸ ਚੁੱਕਿਆ। ਔਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਉਹ ਉਹ ਵੀ ਬਹੁਤ ਵਿਰੋਧ ਕਰ ਰਹੇ ਸੀ ਔਰ ਕਹਿ ਰਹੇ ਸੀ ਕਿ ਮੁੱਖ ਮੰਤਰੀ ਦੀ ਸੀਟ ਨੂੰ ਖਤਰਾ ਹੈ। ਅੱਜ ਮੈਂ ਉਹਨਾਂ ਨੂੰ ਕਹਿੰਦਾ ਵੀ ਤੁਹਾਡੇ ਤੁਹਾਡਾ ਜਿਹੜਾ ਸਿੰਘਾਸਨ, ਤੁਹਾਡਾ ਲੀਡਰ ਆਫ ਆਪੋਜੀਸ਼ਨ ਦਾ ਤੁਹਾਨੂੰ ਖਤਰਾ ਹੈ। ਤੁਸੀਂ ਇਹ ਦੇਖੋ, ਅਠਾਰਾਂ ਤੋਂ ਹੁਣ ਤੁਸੀਂ ਪੰਦਰਾਂ ਤੇ ਰਹਿਣਾ ਹੈ ਕਿ ਅਠਾਰਾਂ ਤੋਂ ਦਸ ਤੇ ਆ ਜਾਣਾ? ਮੈਨੂੰ ਲੱਗਦਾ ਹੁਣ ਆਹ ਥੋੜੇ ਦਿਨਾਂ ਦੀ ਗੱਲ ਹੈ, ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਏਗਾ। ਸੋ ਮੈਂ ਇੱਕ ਵਾਰ ਫੇਰ ਆਪਣੇ ਵਾਸੀਆਂ, ਜਲੰਧਰ ਵਾਸੀਆਂ ਦਾ, ਪੰਜਾਬ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਡਟ ਕੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਨਾਲ ਖੜੇ।
ਇਹ ਸਨ ਐਮਐਲਏ ਡਾਕਟਰ ਚਰਨਜੀਤ, ਜਿਨ੍ਹਾਂ ਵੱਲੋਂ ਪਾਰਟੀ ਵਰਕਰਾਂ ਦਾ, ਅਹੁਦੇਦਾਰਾਂ ਦਾ ਧੰਨਵਾਦ ਕੀਤਾ ਗਿਆ ਤੇ ਵੋਟਰਾਂ ਦਾ ਵੀ ਧੰਨਵਾਦ ਕੀਤਾ ਗਿਆ ਤੇ ਚਰਨਜੀਤ ਸਿੰਘ ਚੰਨੀ ਤੇ ਵੀ ਉਹਨਾਂ ਵੱਲੋਂ ਤੰਜ ਕੱਸੇ ਗਏ ਕਿ ਉਹਨਾਂ ਵੱਲੋਂ ਜੋ ਇਹ ਮਾਫੀਆ ਚੱਲਦਾ ਸੀ ਉਸ ਤੇ ਠੱਲ ਪਾਈ ਗਈ ਹੈ ਤੇ ਲੋਕਾਂ ਨੇ ਦਲ ਬਦਲੂਆਂ ਨੂੰ ਬਦਲ ਕੇ ਜਿੱਤ ਪ੍ਰਾਪਤ ਕੀਤੀ। Chamkaur Sahib, Daily news Chamkaur Sahib ਤੋਂ ਇਕਬਾਲ ਸਿੰਘ।